ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਡੇਰਾ ਬਾਬਾ ਚਰਨ ਦਾਸ ਉਦਾਸੀਨ ਖੇੜਾ ਬੇਟ, ਜ਼ਿਲ੍ਹਾ ਕਪੂਰਥਲਾ ਵਿਖੇ ਸੰਤ ਬਾਬਾ ਹਰਨਾਮ ਦਾਸ ਜੀ ਮਹਾਰਾਜ, ਸੰਤ ਰਾਮ ਆਸਰੇ, ਸੰਤ ਬਾਬਾ ਸ਼ਾਂਤੀ ਦਾਸ, ਸੰਤ ਬਾਬਾ ਪ੍ਰਕਾਸ਼ ਮੁਨੀ ਦੀ ਨਿੱਘੀ ਮਿੱਠੀ ਯਾਦ ਵਿੱਚ ਸਾਲਾਨਾ ਬਰਸੀ ਸਮਾਗਮ ਅਠਾਈ ਜਨਵਰੀ ਤੱਕ ਕਰਵਾਏ ਜਾ ਰਹੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੇਰੇ ਦੇ ਮੁੱਖ ਸੇਵਾਦਾਰ ਸੰਤ ਬਾਬਾ ਮਹਾਤਮਾ ਮੁਨੀ ਖੇੜਾ ਬੇਟ ਨੇ ਦੱਸਿਆ ਹੈ ਕਿ ਬਰਸੀ ਸਮਾਗਮ ਦੇ ਸਬੰਧ ਵਿੱਚ ਪਹਿਲੀ ਲੜੀ ਦੇ ਗਿਆਰਾਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਬੁੱਧਵਾਰ ਨੂੰ ਆਰੰਭ ਕੀਤੇ ਜਾਣਗੇ, ਜਿਨ੍ਹਾਂ ਦੇ ਭੋਗ ਚੌਵੀ ਜਨਵਰੀ ਨੂੰ ਪਾਏ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਗੁਰਬਾਣੀ ਦਾ ਫਰਮਾਨ ਹੈ, ਮਾਘ ਮੰਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੋ ਕਰ ਦਾਨ। ਮਾਘ ਦੇ ਮਹੀਨੇ ਬਹੁਤ ਹੀ ਪਾਵਨ ਪਵਿੱਤਰ ਸਥਾਨ, ਤਪ ਸਥਾਨ ਸ੍ਰੀ ਮਾਨ ਸੰਤ ਬਾਬਾ ਚਰਨਦਾਸ ਜੀ ਨਗਰ ਖੈੜਾ ਬੇਟ ਵਿਖੇ ਮਹਾਂਪੁਰਸ਼ ਬਾਬਾ ਚਰਨਦਾਸ ਜੀ ਤੋਂ ਵਰਸਾਏ ਹੋਏ ਚਾਰ ਮਹਾਂਪੁਰਸ਼ ਸ਼੍ਰੀ ਮਾਨ ਸੰਤ ਬਾਬਾ ਹਰਨਾਮਦਾਸ ਜੀ, ਸ਼੍ਰੀ ਮਾਨ ਸੰਤ ਬਾਬਾ ਰਾਮ ਆਸਰੇ ਜੀ, ਸ਼੍ਰੀ ਮਾਨ ਸੰਤ ਬਾਬਾ ਸ਼ਾਂਤੀ ਦਾਸ ਜੀ ਤੇ ਸ਼੍ਰੀ ਮਾਨ ਸੰਤ ਬਾਬਾ ਪ੍ਰਕਾਸ਼ ਮੁਨੀ ਜੀ ਦੀ ਜੋ ਯਾਦ ਹਰ ਸਾਲ ਦੇਸ਼ ਵਿਦੇਸ਼ ਦੀਆਂ ਸੰਗਤਾਂ, ਇਲਾਕਾ ਨਿਵਾਸੀ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਮਨਾਈ ਜਾਂਦੀ ਆ। ਇਸ ਸਾਲ ਵੀ ਮਹਾਂਪੁਰਸ਼ਾਂ ਦੀ ਸਾਲਾਨਾ ਬਰਸੀ ਦੇ ਅੰਦਰ ਜੋ ਅੱਜ ਬਾਈ ਤਰੀਕ ਨੂੰ ਪਹਿਲੀ ਲੜੀ ਦੇ ਸ੍ਰੀ ਗਿਆਰਾਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ, ਜਿਨ੍ਹਾਂ ਦੇ ਚੌਵੀ ਨੂੰ ਭੋਗ ਪੈਣਗੇ। ਚੌਵੀ ਨੂੰ ਪ- ਪੱਚੀ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਕੇ ਉਹਨਾਂ ਦੇ ਛੱਬੀ ਨੂੰ ਭੋਗ ਪੈਣਗੇ। ਛੱਬੀ ਤੋਂ ਬਾਅਦ ਇਕੱਤੀ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਕੇ ਅਠਾਈ ਨੂੰ ਭੋਗ ਪੈਣਗੇ। ਅਠਾਈ ਦੇ ਦਿਨ ਅਠਾਈ ਦਿਨ ਮੰਗਲਵਾਰ ਪੰਦਰਾਂ ਮਾਘ ਨੂੰ ਜੋ ਮਹਾਂਪੁਰਸ਼ਾਂ ਦੀ ਯਾਦ ਦੇ ਅੰਦਰ ਭਾਰੀ ਗੁਰਮਤਿ ਸਮਾਗਮ ਕਰਵਾਏ ਜਾਂਦੇ, ਜਿਸ ਵਿੱਚ ਦੇਸ਼ ਵਿਦੇਸ਼ ਤੋਂ ਸਾਧੂ ਸੰਤ ਮਹਾਤਮਾ ਸੰਗਤਾਂ ਪਹੁੰਚ ਰਹੀਆਂ ਨੇ। ਸਮੂਹ ਸੰਪਰਦਾਵਾਂ ਦੇ ਮੁਖੀ, ਕਾਰ ਸੇਵਾ ਵਾਲੇ ਮਹਾਂਪੁਰਸ਼, ਸਮੂਹ ਰਾਜਨੀਤਿਕ, ਸਮਾਜਿਕ, ਧਾਰਮਿਕ ਆਗੂ ਜੋ ਉਚੇਚੇ ਤੌਰ ਤੇ, ਵਿਸ਼ੇਸ਼ ਤੌਰ ਤੇ ਕੀਰਤਨੀ ਜਥੇ, ਕਵੀਸ਼ਰੀ ਜਥੇ ਪਹੁੰਚ ਰਹੇ ਨੇ। ਸੋ ਆਪ ਸਰਬੱਤ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਮਹਾਂਪੁਰਸ਼ਾਂ ਦੀ ਯਾਦ ਦੇ ਅੰਦਰ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਨੇ। ਪਾਤਸ਼ਾਹ ਦਾ ਹੁਕਮ ਆ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਹਰੀ ਦਾ ਨਾਮ ਸੁਣੀਏ, ਲਾਹਾ ਪ੍ਰਾਪਤ ਕਰੀਏ, ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲ ਕਰੀਏ ਜੀ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰਨਤਾਰਨ ਵਿਖੇ ਸਰਵ ਭਾਰਤ ਨੌਜਵਾਨ ਸਭਾ ਵੱਲੋਂ ਮਨਰੇਗਾ ਕਾਨੂੰਨ ਲਾਗੂ ਕਰਨ ਦੀ ਮੰਗ ਨੂੰ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਰੋਸ ਪ੍ਰਦਰਸ਼ਨ ਕੀਤਾ ਗਿਆ। ਭਾਰਤ ਨੌਜਵਾਨ ਵੱਲੋਂ ਅਠਾਰਾਂ ਸਾਲਾਂ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਯਕੀਨਨ ਰੁਜ਼ਗਾਰ ਦੇਣ, ਕੰਮ ਦਾ ਸਮਾਂ ਅੱਠ ਘੰਟੇ ਤੋਂ ਘਟਾ ਕੇ ਛੇ ਘੰਟੇ ਕਰਨ ਆਦਿ ਮੰਗ ਕੀਤੀ ਜਾ ਰਹੀ ਹੈ। ਸਰਵ ਭਾਰਤ ਨੌਜਵਾਨ ਸਭਾ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਮਨਰੇਗਾ ਪ੍ਰਾਪਤੀ ਮੁਹਿੰਮ ਦੇ ਬੈਨਰ ਹੇਠ ਅੱਜ ਇੱਥੇ ਡੀਸੀ ਦਫ਼ਤਰ ਅੱਗੇ ਨੱਬੇ ਘੰਟੇ ਕੰਮ ਹਫ਼ਤੇ ਦੀ ਤਜਵੀਜ਼ ਖਿਲਾਫ ਅਤੇ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਅਤੇ ਛੇ ਘੰਟੇ ਦੀ ਕਾਨੂੰਨੀ ਕੰਮ ਦਿਹਾੜੀ ਦੀ ਪ੍ਰਾਪਤੀ ਲਈ ਬਨੇਗਾ ਪ੍ਰਦਰਸ਼ਨ ਕੀਤਾ ਗਿਆ।
ਜ਼ਿਲ੍ਹਾ ਸਕੱਤਰ ਵਿਸ਼ਾਲਦੀਪ ਸਿੰਘ ਮੈਂ, ਮੇਰੇ ਨਾਲ ਪ੍ਰਧਾਨ ਡਾਕਟਰ ਸਾਰ ਸਿੰਘ ਭਿੱਖੀਵਿੰਡ ਤੋਂ। ਇਹ A I Y F A I All India Student Federation A I S F ਵੱਲੋਂ ਇਹ ਸਾਂਝੇ ਤੌਰ ਤੇ ਮਹੀਨਾਵਾਰੀ ਪ੍ਰੋਗਰਾਮ ਪੂਰੇ ਪੰਜਾਬ ਵਿੱਚ ਜ਼ਿਲ੍ਹਿਆਂ ਦੇ ਡੀ ਸੀ ਦਫ਼ਤਰ ਬਾਹਰ ਦਿੱਤਾ ਜਾ ਰਿਹਾ। ਸਾਡੀ ਮੁੱਖ ਮੰਗ ਨੌਜਵਾਨਾਂ ਦੇ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਇਹ ਪ੍ਰੋਗਰਾਮ ਜਿਹੜੇ ਹੈਗੇ ਦਿੱਤੇ ਜਾ ਰਹੇ ਆ। ਦੇਸ਼ ਵਿੱਚ ਕੋਈ ਵੀ ਸਰਕਾਰ ਆ, ਪ- ਬੇਸ਼ੱਕ ਪਹਿਲਾਂ ਕਾਂਗਰਸ ਦੀ ਸੀ, ਹੁਣ ਸੈਂਟਰ ਵਿੱਚ ਮੋਦੀ ਦੀ ਹੈ ਜਾਂ ਪੰਜਾਬ ਵਿੱਚ ਆਮ ਆਦਮੀ ਦੀ ਆ, ਕਿਸੇ ਨੇ ਵੀ ਦੇਸ਼ ਵਿੱਚ ਬੇਰੁਜ਼ਗਾਰੀ ਜਾਂ ਖਤਮ ਕਰਨ ਵੱਲ ਕੋਈ ਵੀ ਸਾਰਥਕ ਕਦਮ ਨਹੀਂ ਚੁੱਕੇ। ਸਭ ਦਾ ਇੱਕੋ ਇੱਕ ਧਿਆਨ ਕਾਰਪੋਰੇਟਾਂ ਨੂੰ ਵੱਧ ਤੋਂ ਵੱਧ ਮੁਨਾਫੇ ਅਤੇ ਅਤੇ ਵੱਲ ਹੀ ਦਿੱਤਾ ਜਾ ਰਿਹਾ ਆ। ਨੌਜਵਾਨ ਜਿਹੜੇ ਹੈਗੇ ਆ ਬਿਲਕੁਲ ਬੇਰੁਜ਼ਗਾਰੀ ਵਿੱਚ ਜਾ ਰਹੇ ਆ। ਹਰ ਸਾਲ ਲੱਖਾਂ ਨੌਜਵਾਨ ਸਕੂਲਾਂ ਕਾਲਜਾਂ ਵਿੱਚੋਂ ਡਿਗਰੀਆਂ ਲੈ ਕੇ ਨਿਕਲ ਰਹੇ ਆ, ਪਰ ਉਹਨਾਂ ਦਾ ਕਿਤੇ ਵੀ ਨੌਕਰੀ ਦਾ ਕੋਈ ਵੀ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਨੌਜਵਾਨ ਜਿਹੜੇ ਹੈਗੇ ਨਿਰਾਸ਼ਾ ਦੇ ਆਲਮ ਵਿੱਚ ਕੋਈ ਨਸ਼ਿਆਂ ਵੱਲ ਜਾਂ ਗਲਤ ਰਸਤਿਆਂ ਵੱਲ ਜਾ ਰਹੇ ਆ। ਇਹ ਸਾਡੇ ਅੱਜ ਦਾ ਪ੍ਰੋਗਰਾਮ ਰੁਜ਼ਗਾਰ ਪ੍ਰਾਪਤੀ ਐਕਟ ਮਨਰੇਗਾ ਕਾਨੂੰਨ, Bhagat Singh National Employment Guarantee Act ਦੀ ਮੰਗ ਨੂੰ ਰੱਖ ਕੇ ਕੀਤਾ ਜਾ ਰਿਹਾ ਕਿ ਤਾਂ ਕਿ ਹਰ ਇੱਕ ਨੌਜਵਾਨ ਲਈ, ਜੋ ਵੀ ਅਣਸਿੱਖਿਅਤ, ਸਿੱਖਿਅਤ ਜਾਂ ਉੱਚ ਸਿੱਖਿਅਤ ਆ, ਸਭ ਲਈ ਲਾਜ਼ਮੀ ਜਿਹੜਾ ਹੈਗਾ ਕਿ ਰੁਜ਼ਗਾਰ ਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾਵੇ, ਤਾਂ ਕਿ ਜੋ ਵੀ ਅਠਾਰਾਂ ਸਾਲ ਤੋਂ ਉੱਪਰ ਰੁਜ਼ਗਾਰ ਚਾਹੁੰਦਾ ਹੋਵੇ ਉਸ ਨੂੰ ਰੁਜ਼ਗਾਰ ਦੀ ਜਿਹੜੀ ਅੱਗੇ ਗਰੰਟੀ ਹੋਵੇ ਕਿ ਉਸ ਨੂੰ ਰੁਜ਼ਗਾਰ ਮਿਲੇਗਾ ਹੀ, ਕੋਈ ਵੀ ਬੇਰੁਜ਼ਗਾਰ ਨਾ ਫਿਰ ਸਕੇ।
ਖਡੂਰ ਸਾਹਿਬ ਵਿਖੇ ਵੱਡੀ ਗਿਣਤੀ ਵਿੱਚ ਇਕੱਤਰ ਹੋ ਕੇ ਆਰਐਮਪੀਆਈ ਅਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂਆਂ ਨੇ ਖਡੂਰ ਸਾਹਿਬ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦਾ ਪੁਤਲਾ ਫੂਕਿਆ ਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਮੌਕੇ ਆਗੂਆਂ ਨੇ ਕਿਹਾ ਕਿ ਹਲਕੇ ਵਿੱਚ ਨਸ਼ੇ ਦੀ ਹੋ ਰਹੀ ਵਿਕਰੀ ਅਤੇ ਲੋਕਾਂ ਦੀ ਹੋ ਰਹੀ ਖੱਜਲ ਖੁਆਰੀ ਨੂੰ ਲੈ ਕੇ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦਾ ਖਡੂਰ ਸਾਹਿਬ ਵਿਖੇ ਆਰਐਮਪੀਆਈ ਅਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਫੂਕਿਆ ਗਿਆ ਪੁਤਲਾ। ਆਗੂਆਂ ਨੇ ਕਿਹਾ ਕਿ ਅਠਾਈ ਜਨਵਰੀ ਤੱਕ ਸਾੜੇ ਜਾਣਗੇ ਤੇ ਵਿਧਾਇਕ ਮਨਜਿੰਦਰ ਲਾਲਪੁਰਾ ਦੇ ਵੱਖ-ਵੱਖ ਪਿੰਡਾਂ ਵਿੱਚ ਵੀ ਪੁਤਲੇ ਫੂਕੇ ਜਾਣਗੇ।
ਹਲਕਾ ਵਿਧਾਇਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਸ਼ੇ ਵਿਕਾਉਣ ਵਾਲਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀਆਂ ਕਰਨ ਵਾਲਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਿਰੋਧ ਇਸ ਕਰਕੇ ਕੀਤਾ ਜਾ ਰਿਹਾ ਜੀ, ਇਹ ਕੰਮ ਨਹੀਂ ਕਿਸੇ ਦੇ ਕਰਨ ਡਿਆ। ਇੱਕ ਤੇ ਲੋਕਾਂ ਦਾ ਨਸ਼ਾ ਵਿਕਾਉਣ ਡਿਆ। ਜੇ ਕੋਈ ਕਿਸੇ ਦਾ ਖਿਲਾਫ ਬੋਲਦਾ ਤੇ ਪੁਲਿਸ ਨੂੰ ਪਹਿਲਾਂ ਫੋਨ ਕਰ ਦਿੰਦਾ ਕਿ ਇਹਨੂੰ ਪੁਲਿਸ ਫੜ ਨਹੀਂ ਰਹੀ, ਕੋਈ ਕੁਝ ਨਹੀਂ ਕਰ ਰਹੀ। ਇਹਦਾ ਸਾਰਾ ਕੁਝ ਇਹਦਾ ਚੱਲਣ ਡਿਆ, ਮ- ਰੇਤ ਮਾਫੀਆ ਇਹਦਾ ਚੱਲਣ ਡਿਆ, ਸਾਰਾ ਕੁਝ ਇਹਦਾ ਚੱਲਣ ਡਿਆ। ਵੇਖੋ ਜੀ, ਇਹਨਾਂ ਨੇ ਪਹਿਲਾਂ ਵਾਅਦਾ ਕੀਤਾ ਸੀ ਅਸੀਂ ਆਉਂਦੇ ਪਹਿਲਾਂ ਨਸ਼ੇ ਨੂੰ ਠੱਲ ਪਾਵਾਂਗੇ, ਅਜੇ ਤੱਕ ਠੱਲ ਕਿਉਂ ਨਹੀਂ ਪਈ? ਡੇਢ ਸਾਲ ਇਹਨਾਂ ਦਾ ਬਾਕੀ ਰਹਿ ਗਿਆ। ਪਿੰਡ ਦੇ ਵਿੱਚ ਕਿਸੇ ਨੂੰ ਗ੍ਰਾਂਟ ਨਹੀਂ ਮਿਲੀ, ਕਿਤੇ ਕੰਮ ਨਹੀਂ ਹੋਇਆ ਕਿਸੇ ਦਾ। ਇਹ ਸਾਡੇ ਪਿੰਡ ਦਾ ਖੁਦ ਇਹਨਾਂ ਕੰਮ ਜਿਹੜਾ ਉਹ ਟਿਕਾਇਆ, ਇਕੱਲੇ ਪਿੰਡ ਦਾ ਜੀ ਕੰਮ ਨਹੀਂ ਹੋਣ ਦੇਣ ਡਿਆ। ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ, ਸਾਡੇ ਪਿੰਡ ਦਾ ਕੰਮ ਜਿਹੜਾ ਚਾਲੂ ਕੀਤਾ ਜਾਵੇ, ਨਹੀਂ ਤੇ ਇਦਾਂ ਹੀ ਪੁਤਲੇ ਜਿਹੜੇ ਅਸੀਂ ਵੀ ਪੰਜੀ ਤਰੀਕ ਨੂੰ ਆਪਣੇ ਪਿੰਡ ਇਕੱਲੇ ਵਿੱਚ ਵੀ ਅਸੀਂ ਇਹਦਾ ਪੁਤਲਾ ਜਿਹੜਾ ਲੂਸਣਾ ਐਮਐਲਏ ਦਾ।
ਮੇਰਾ ਨਾਮ ਬੋਬੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਗੋਇੰਦਵਾਲ ਸਾਹਿਬ ਤੋਂ ਮੈਂ।
ਅੱਜ ਅ, ਪਿੰਡ ਖਡੂਰ ਸਾਹਿਬ ਵਿਖੇ ਜਿਹੜਾ ਮਨਜਿੰਦਰ ਸਿੰਘ ਲਾਲਪੁਰ ਦਾ ਪੁਤਲਾ ਫੂਕਿਆ ਆ। ਜਿੱਦਾਂ ਕਿ ਤੁਸੀਂ ਆਪ ਹੀ ਦੇਖਦੇ ਹੋ ਕਿ ਜਿਹੜਾ ਮਨਜਿੰਦਰ ਸਿੰਘ ਲਾਲ ਲਾਲਪੁਰੇ ਦਾ ਪੁਤਲਾ ਫੂਕਣ ਦਾ ਕਾਰਨ ਇਹ ਆ ਵੀ ਜਿਹੜੇ ਉਹਨੇ ਜਿੱਦਾਂ ਵੀ ਉਹਨੇ ਮੰਗਾਂ ਕੀਤੇ, ਵਾਅਦੇ ਕੀਤੇ ਸੀ ਵੀ ਅਸੀਂ ਸਰਕਾਰ ਬਣਨ 'ਤੇ ਅਸੀਂ ਪਹਿਲ ਦੇ ਆਧਾਰ 'ਤੇ ਸਾਰੇ ਕੰਮ ਕਰਾਂਗੇ। ਤੁਸੀਂ ਆਪ ਦੇਖ ਸਕਦੇ ਹੋ ਵੀ ਕੋਈ ਵੀ ਅੱਜ ਤੱਕ ਪਿੰਡ ਦਾ ਕੋਈ ਵੀ ਕਿਤੇ ਵਿਕਾਸ ਨਹੀਂ ਹੋ ਰਿਹਾ। ਨਸ਼ਾ ਜਿਹੜਾ ਉਹ ਸ਼ਰੇਆਮ ਵਿਕ ਰਿਹਾ ਤੇ ਜਿਸ ਕਰਕੇ ਅਸੀਂ ਇਹਦਾ ਜਿਹੜਾ ਪਿੰਡ ਖਡੂਰ ਸਾਹਿਬ ਵਿਖੇ ਪੁਤਲਾ ਫੂਕਿਆ, ਇਸੇ ਤਰ੍ਹਾਂ ਫਿਰ ਹੋਰ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਇਸੇ ਤਰ੍ਹਾਂ ਇਹਦਾ ਵਿਰੋਧ ਕਰ ਕਰਾਂਗੇ। ਇਸੇ ਤਰ੍ਹਾਂ ਜਿਹੜੇ ਵੱਖ-ਵੱਖ ਮਸਲੇ ਆ, ਜੇ ਉਹ ਨਾ ਪੈ- ਜਿਹੜੇ ਪੈਂਡਿੰਗ ਮਸਲੇ ਆ, ਜੇ ਉਹ ਨਾ ਪੂਰੇ ਕੀਤੇ ਗਏ ਤੇ ਆਉਣ ਵਾਲੀ ਉਨੱਤੀ ਤਰੀਕ ਨੂੰ ਅਸੀਂ ਡੀਐਸਪੀ ਗੋਇੰਦਵਾਲ ਸਾਹਿਬ ਵਿਖੇ ਧਰਨਾ ਦੇਵਾਂਗੇ ਤੇ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਕੇ ਤੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਹੋਰ ਪੁਤਲੇ ਫੂਕਾਂਗੇ।
ਮੈਂ ਕੁਲਵਿੰਦਰ ਕੌਰ ਖਡੂਰ ਸਾਹਿਬ ਔਰਤਾਂ ਦੀ ਆਗੂ ਆ ਤੇ ਆਪਾਂ ਜਿਹੜਾ ਅੱਜ ਆ ਇੱਥੇ ਖਡੂਰ ਸਾਹਿਬ ਪੁਤਲਾ ਫੂਕਿਆ ਵਾ, ਸਾਡੀ ਪਾਰਟੀ ਵੱਲੋਂ ਅਸੀਂ ਸੇ ਇਕਜੁੱਟ ਹੋ ਕੇ ਔਰ ਲਗਾਤਾਰ ਪੁਤਲੇ ਫੂਕ ਰਹੇ ਹਾਂ ਹਰ ਪਿੰਡ ਪਿੰਡ ਦੇ ਵਿੱਚ, ਕਿਉਂਕਿ ਅਸੀਂ ਆ ਜਿਹੜੀਆਂ ਗੂੰਗੀਆਂ ਬੋਲੀਆਂ ਸਰਕਾਰਾਂ ਹੋਈਆਂ ਨਾ, ਮਨਜਿੰਦਰ ਸਿੰਘ ਲਾਲਪੁਰਾ ਜਿੱਦਣ ਬਣਿਆ ਸੀ ਸਾਨੂੰ ਬੜਾ ਮਾਣ ਵੀ ਸਾਡੇ ਏਰੀਏ ਦਾ, ਸਾਡੇ ਲਾਗੇ ਆ, ਸਾਡੀ ਹਰ ਗੱਲ ਸੁਣੂਗਾ ਹਰ ਪੱਖੋਂ। ਪਰ ਬਹੁਤ ਨਸ਼ੇ ਦਾ ਜੋ ਵੀ ਅੱਗੇ ਨਾਲੋਂ ਵਹਾਣ ਵੱਧ ਚੁੱਕਾ ਵਾ, ਇੱਕ ਯਾਨੀ ਕਿ ਦਰਿਆ ਨਵਾਂ ਵਹਿ ਚੁੱਕਾ ਇੱਕ, ਤੇ ਕੋਈ ਵੀ ਕੰਟਰੋਲ ਨਹੀਂ, ਕੋਈ ਵੀ ਸੁਣਵਾਈ ਨਹੀਂ। ਜਿੰਨੀਆਂ ਪਿੰਡਾਂ ਦੀਆਂ ਸ਼ਹਿਰਾਂ ਦੀਆਂ ਬੀਬੀਆਂ ਦਰਖਾਸਤਾਂ ਪਈਆਂ, ਪੈਂਡਿੰਗ ਪਈਆਂ, ਪੁਲਿਸ ਵੀ ਇਹਦੇ ਇਸ਼ਾਰੇ 'ਤੇ ਨੱਚਦੀ ਹੈ, ਕਿਉਂਕਿ ਪੁਲਿਸ ਸੁਣਵਾਈ ਨਹੀਂ ਕਰਦੀ ਜੇ ਕੋਈ ਥਾਣੇ ਜਾਂਦਾ ਜਾਂ ਫਿਰ ਮੋਟਾ ਪੈਸਾ ਬਟੋਰਿਆ ਜਾਂਦਾ ਵਾ। ਕਿਉਂਕਿ ਮੈਨੂੰ ਲੱਗਦਾ ਵਾ ਵੀ ਇਹਨਾਂ ਦੀ ਹਿੱਸਾ ਪੱਟੀ ਆ ਜਿਹੜੇ ਨਸ਼ਾ ਨੁਸ਼ਾ ਵੇਚਦੇ ਆ ਤੇ ਘਰ ਘਰ ਮੁੰਡੇ ਮਰ ਰਹੇ ਜੀ। ਕਿਉਂਕਿ ਮਨਜਿੰਦਰ ਸਿੰਘ ਲਾਲਪੁਰਾ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ ਵੀ ਵੀਰੇ, ਬੱਚੇ ਤੇ ਤੇਰੇ ਵੀ ਆ, ਤੇ ਅੱਜ ਜਿਹੜਾ ਸਾ ਮੇਰੇ ਪਿਓ ਨੇ ਅਮਰੂਦ ਬੂਜ ਬੀਜਿਆ ਸੀ ਤੇ ਅਸੀਂ ਸਾਰਿਆਂ ਨੇ ਉਹ ਫਲ ਖਾਧਾ ਸੀ, ਤੇ ਜਿਵੇਂ ਜਿਹੜਾ ਨਸ਼ਾ ਵਧਾ ਦਿੱਤਾ ਇਹ ਕੱਲ੍ਹ ਤੇਰੇ ਬੱਚੇ ਖਾਣ ਲੱਗ ਗਏ ਤੇ ਫੇਰ ਬਾਊ ਕੀ ਕਰੇਗਾ? ਤੇ ਇਹਨੂੰ ਰਲ ਮਿਲ ਕੇ ਅਸੀਂ ਤੇ ਕਹਿੰਦੇ ਬੰਦ ਹੋਣਾ ਚਾਹੀਦਾ ਵਾ। ਤੇ ਬਾਕੀ ਜਿਹੜੀ ਪਬਲਿਕ ਪਰੇਸ਼ਾਨ ਆ ਨਾ, ਤੇ ਅਸੀਂ ਉਸ ਨੂੰ ਲੈ ਕੇ ਤੇ ਉਨੱਤੀ ਤਰੀਕ ਨੂੰ ਜਿਹੜਾ ਵਾ ਆਪਾਂ ਘਿਰਾਓ ਕਰ ਰਹੇ ਆ ਡੀਐਸਪੀ ਦਫ਼ਤਰ, ਤੇ ਜੋ ਵੀ ਅੱਗੇ ਜੋ ਸੰਘਰਸ਼ ਤਿੱਖੇ ਹੋਣਗੇ, ਕਿਉਂਕਿ ਕਿਸਾਨ ਜਥੇਬੰਦੀਆਂ ਸਭ ਬਹੁਤ ਪਰੇਸ਼ਾਨ ਨੇ, ਸਰਕਾਰਾਂ ਸੁੱਤੀਆਂ ਪਈਆਂ ਵਾ। ਇਹਨਾਂ ਨੂੰ ਜਗਾਉਣ ਵਾਸਤੇ ਪਤਾ ਨਹੀਂ ਕੀ ਕੀ ਉਪਰਾਲੇ ਕਰਨੇ ਪੈਣਗੇ। ਤੇ ਮੈਂ ਔਰਤਾਂ ਦੀ ਆਗੂ ਹੋਣ ਕਰਕੇ ਆਪਣੀ ਪਾਰਟੀ ਵੱਲੋਂ ਕਿਸਾਨ ਵੀਰਾਂ ਨੂੰ ਔਰ ਹਰ ਜਥੇਬੰਦੀ ਨੂੰ ਸਾਥ ਦੇਵਾਂਗੀ ਔਰ ਨਸ਼ੇ ਦੇ ਨਸ਼ੇ ਦੀ ਖਾਸ ਸ਼ਬਦਾਂ ਵਿੱਚ ਨਿੰਦਾ ਕਰਾਂਗੀ ਤੇ ਨਸ਼ੇ ਖਾਤਰ ਜਿੱਥੇ ਜਿੱਥੇ ਲੜਨਾ ਪਿਆ ਉੱਥੇ ਉੱਥੇ ਸੜਕਾਂ 'ਤੇ ਬਹਿ ਕੇ ਲੜਾਂਗੇ।
ਤੇ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਗੱਲ ਇਹ ਆਖੀ ਗਈ ਸੀ ਕਿ ਜਿਹੜਾ ਨਸ਼ਾ ਵਾ ਪਹਿਲੀਆਂ ਸਰਕਾਰਾਂ ਦੀ ਦੇਣ ਆ, ਕਿਉਂਕਿ ਨਸ਼ਾ ਸਾਡੇ ਵੱਲੋਂ ਤਾਂ ਕਾਫੀ ਜ਼ਿਆਦਾ ਜਿਹੜਾ ਕਿ ਰੋਕਥਾਮ ਕੀਤੀ ਗਈ ਨਸ਼ੇ ਵਾਸਤੇ, ਪਰ ਤੁਹਾਡੇ ਵੱਲੋਂ ਇਹ ਗੱਲ ਆਖੀ ਜਾ ਰਹੀ ਕਿ ਨਸ਼ਾ ਸ਼ਰੇਆਮ ਵਿਕ ਰਿਹਾ।
ਮ- ਅ ਲਗਾਤਾਰ ਦੋ ਚਾਰ ਮਾਵਾਂ ਦੇ ਪੁੱਤ ਮਰਦੇ ਆ, ਕੋਈ ਜਿਨ੍ਹਾਂ ਦੇ ਚੂੜੇ ਹੱਥੀਂ ਜ- ਜ- ਜਨਾਨੀਆਂ ਰੋ ਰਹੀਆਂ ਵੀ ਮੇਰਾ ਓਵਰਡੋਜ਼ ਨਾਲ ਮਰ ਗਿਆ, ਦੂਜੀ ਕਹਿੰਦੀ ਮੇਰਾ ਮਰ ਗਿਆ। ਇਹ ਤੇ ਸਾਰਾ ਆਮ ਹੀ ਲੋਕਾਂ ਨੂੰ ਪਤਾ, ਆਮ ਆਮ ਤਾਂ ਹੁਣ ਤੇ ਬੱਚਾ ਬੱਚਾ ਗਾਉਣ ਲੱਗ ਗਿਆ ਵਾ ਕਿ ਨਸ਼ਾ ਤੇ ਜਿਹੜਾ ਬੀਜਿਆ ਵਾ ਬਾਦਲ ਨੇ ਹੀ ਤੇ ਪਾਲਿਆ ਕੈਪਟਨ ਨੇ ਹੀ, ਤੇ ਫਲ ਜਿਹੜਾ ਭਗਵੰਤ ਮਾਨ ਖਾਣ ਡਿਆ ਹੁਣ ਫਲ ਜੋਰਾਂ ਤੇ ਉਹਦਾ ਤੇ ਨਸ਼ੇ ਦਾ। ਤੇ
ਠੀਕ ਹੈ।
ਜਲੰਧਰ ਦੇ ਗੁਰਾਇਆ ਨੇੜੇ ਟਾਇਰ ਫਟਣ ਕਾਰਨ ਕਾਰ ਹਾਦਸਾਗ੍ਰਸਤ ਹੋ ਗਈ। ਘਟਨਾ ਦੇ ਸਮੇਂ ਕਾਰ ਵਿੱਚ ਇੱਕੋ ਪਰਿਵਾਰ ਦੇ ਪੰਜ ਮੈਂਬਰ ਸਵਾਰ ਸਨ। ਸਾਰਿਆਂ ਨੂੰ ਸੱਟਾਂ ਲੱਗੀਆਂ, ਜਿਨ੍ਹਾਂ ਵਿੱਚੋਂ ਸਿਰਫ ਇੱਕ ਦੀ ਹਾਲਤ ਗੰਭੀਰ ਹੈ। ਘਟਨਾ ਦਾ ਪਤਾ ਲੱਗਦਿਆਂ ਹੀ ਰੋਡ ਸੇਫਟੀ ਫੋਰਸ ਦੀਆਂ ਟੀਮਾਂ ਦੋ ਮਿੰਟਾਂ ਵਿੱਚ ਮੌਕੇ ਤੇ ਪਹੁੰਚ ਗਏ, ਜਿਸ ਤੋਂ ਬਾਅਦ ਮਾਮਲੇ ਦੀ ਸੂਚਨਾ ਗੁਰਾਇਆ ਪੁਲਿਸ ਨੂੰ ਦੇ ਦਿੱਤੀ ਗਈ।
ਆ ਰਿਹਾ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ, ਮੈਂ ਕਪੂਰਥਲੇ ਤੋਂ ਲੁਧਿਆਣੇ ਆ ਰਿਹਾ ਜੀ।
ਠੀਕ ਹੈ, ਕਿਹੜੀ ਗੱਡੀ 'ਚ ਸੀ?
ਆਹ ਸਵਿਫਟ ਗੱਡੀ ਹੈ ਜੀ।
ਸਵਿਫਟ ਗੱਡੀ 'ਚ ਸੀ।
ਹਾਂਜੀ।
ਕਾਹਦੇ ਨਾਲ ਹੋਇਆ ਐਕਸੀਡੈਂਟ?
ਆਹ ਟਰਾਲੇ ਦਾ ਜੀ।
ਟਰਾਲੇ ਨਾਲ ਹੋਇਆ ਇਹ?
ਹਾਂਜੀ, ਗੱਡੀ ਆਣ ਕੇ ਵੱਜੀ ਆ ਤਾਂ ਟਰਾਲੇ ਅਸੀਂ ਰੋਕ ਲਈ ਸੀ ਗੱਡੀ, ਪਿੱਛੇ ਆਣ ਕੇ ਗੱਡੀ ਵੱਜੀ ਸਾਡੇ।
ਟਰਾਲਾ? ਅੱਛਾ ਅੱਛਾ, ਕੋਈ ਸ- ਸੱਟ ਤਾਂ ਨਹੀਂ ਲੱਗੀ?
ਹਾਂਜੀ। ਨਹੀਂ, ਸਾਡੇ ਬੰਦੇ ਦੇ ਇੱਕ ਦੇ ਲੱਗੀ ਹੋ ਗਿਆ।
ਦੂਏ ਦੇ ਲੱਗੀ ਹੈ?
ਹਾਂਜੀ।
ਨਾਰਮਲ ਆ?
ਨਹੀਂ ਨਹੀਂ, ਉਹਦੀ ਪਸਲੀਆਂ ਤੇ ਲੱਗੀ ਹੈ ਜੀ।
ਪਸਲੀਆਂ ਹਿੱਲ ਗਈਆਂ।
ਹਾਂਜੀ ਹਾਂਜੀ।
ਕੀ ਉਹ ਟਰੱਕ ਵਾਲਾ ਫੜ ਲਿਆ?
ਟਰੱਕ ਵਾਲਾ ਹੈਗਾ ਜੀ ਫੜੇ ਗਏ। ਠੀਕ ਹੈ।
ਤੜਕਸਾਰ ਫਿਲੌਰ ਵਿਖੇ ਲੁਧਿਆਣੇ ਨੂੰ ਜਾਣ ਵਾਲੀ ਸੜਕ ਤੇ ਇੱਕ ਕੰਟੇਨਰ ਅਤੇ ਦੋ ਕਾਰਾਂ ਵਿਚਕਾਰ ਟੱਕਰ ਹੋ ਗਈ, ਜਿਸ ਕਾਰਨ ਕਾਰ ਵਿੱਚ ਸਵਾਰ ਇੱਕ ਵਿਅਕਤੀ ਨੂੰ ਸੱਟਾਂ ਵੱਜੀਆਂ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਸੜਕ ਸੁਰੱਖਿਆ ਦੇ ਫੋਰਸ ਦੇ ਇੰਚਾਰਜ ਥਾਣੇਦਾਰ ਆਪਣੇ ਸਾਥੀਆਂ ਨਾਲ ਮੌਕੇ ਤੇ ਪਹੁੰਚੇ ਤੇ ਲੋਕਾਂ ਦੀ ਮਦਦ ਨਾਲ ਵਾਹਨਾਂ ਨੂੰ ਇੱਕ ਪਾਸੇ ਕਰਾ ਕੇ ਹਾਈਵੇ ਚਾਲੂ ਕਰਵਾਇਆ ਗਿਆ। ਐਕਸੀਡੈਂਟ ਕਾਰਨਾਂ ਤੇ ਸਿਸਕ ਲੈਣ ਤੇ ਵਾਹਨਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਵੀ ਲੱਗ ਗਈਆਂ।
गाड़ी मोड़ते पे गाड़ी लड़ गई।
हाँ, ये कौन सी गाड़ी है?
ट्रक।
ट्रक है। कहाँ, कौन सी कंपनी का, किसकी गाड़ी है?
जी सी एम लुधियाना।
लुधियाना। क्या लोड किया इसमें?
खाली बोतल है।
खाली बोतलें। जो दो गाड़ी ठुकी है, उनके क्या कहना चाहते हो?
अब सर गलती उनकी भी है।
हाँ।
गाड़ी स्पीड में थी वो दोनों।
दोनों स्पीड से।
हाँ, मैं मोड़ रहा था गाड़ी, कर ले रहा था।
आप? मोड़ रहा था।
हम्म।
देखो, अभी बातचीत, पुलिस वाले आ गए?
हम्म, आ गई गाड़ी।
क्या कहना चाहते हो?
अब देखो सेठ लोग आएंगे, क्या बात हुई है भाई।
बात करो।
ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੀ ਤਰਜ਼ ਤੇ ਸਮਾਰਟ ਸਿਟੀ ਮਿਸ਼ਨ ਦੇ ਤਹਿਤ ਜਲੰਧਰ ਸਮੇਤ ਪੰਜਾਬ ਦੇ ਚਾਰ ਵੱਡੇ ਸ਼ਹਿਰਾਂ ਵਿੱਚ ਛੱਬੀ ਜਨਵਰੀ ਤੋਂ ਆਨਲਾਈਨ ਚਲਾਨ ਦੀ ਪ੍ਰਕਿਰਿਆ ਸ਼ੁਰੂ ਹੋ ਰਹੀ ਹੈ। ਇਸ ਪ੍ਰੋਜੈਕਟ ਬਾਰੇ ਗੱਲ ਕਰਦੇ ਨਗਰ ਨਿਗਮ ਦੇ ਐਸਈ ਰਾਹੁਲ ਗਗਨੇਜਾ ਨੇ ਦੱਸਿਆ ਹੈ ਕਿ ਆਈ ਸੀ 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 ਪ੍ਰੋਜੈਕਟ ਦੇ ਤਹਿਤ ਜਲੰਧਰ ਵਿੱਚ ਕੁੱਲ ਗਿਆਰਾਂ ਸੌ ਕੈਮਰੇ ਇੰਸਟਾਲ ਕੀਤੇ ਗਏ ਹਨ, ਜਿਨ੍ਹਾਂ ਰਾਹੀਂ ਸ਼ਹਿਰ ਵਿੱਚ ਆਨਲਾਈਨ ਚਲਾਨਿੰਗ ਅਤੇ ਸਰਵੇਲੈਂਸ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਇਸ ਸਾਰੇ ਪ੍ਰੋਜੈਕਟ ਦੇ ਕੁੱਲ ਸਤੱਤਰ ਕਰੋੜ ਦੀ ਲਾਗਤ ਆਈ ਹੈ, ਜਿਸ ਵਿੱਚੋਂ ਬਤਾਲੀ ਕਰੋੜ ਇਨਫਰਾਸਟ੍ਰਕਚਰ ਤੇ ਖਰਚ ਹੋਇਆ ਤੇ ਪੈਂਤੀ ਕਰੋੜ ਇਸ ਸਿਸਟਮ ਦੀ ਦੇਖ-ਰੇਖ ਲਈ ਲਾਗਤ ਆਵੇਗੀ।
स्मार्ट सिटी मिशन के तहत हमने I triple C बनाया गया है, जो कि पुलिस लाइन में सेटअप किया गया है। I triple C के अंदर हमने ग्यारह सौ कैमरास लगाए हैं, जो कि पूरे शहर में लगाए गए हैं। इसका जो मेन पर्पस कैमरास का है, वो है सर्वेलेंस और, और ट्रैफिक मैनेजमेंट सिस्टम्स का है। इसके अलावा, कैमरास के अलावा भी हमने public address system, environmental sensors और इमरजेंसी कंट्रोल बॉक्सेस और विजुअल डिस्प्लेस भी लगाए गए हैं, जो कि ऑल ओवर सिटी में अलग अलग जगह पर सेटअप किए गए हैं।
तो कितने लोगों का स्टाफ लगेगा, कितना खर्चा जो इस पर आ चुका है?
इससे इसका जो पूरी कॉस्ट है, वो सतहत्तर करोड़ की है, जिसमें से बयालीस करोड़ की कॉस्ट केपेक्स की है और जो रिमेनिंग कॉस्ट है, वो ओपेक्स में है, जो कि पाँच साल के लिए चलेगा।
तो जो चालान होंगे वो कैसे लोगों तक पहुंचेंगे, उसके बारे में भी जानें।
ये ये चलाने का सिस्टम पुलिस की तरफ से किया जाएगा और ई चलानी की जाएगी। जो चलान है, जो वायलेशन पर चलान होने के बाद चलान सीधा लोगों के घर के घरों में भेजे जाएंगे।
ਇਹ ਜਿਹੜਾ ਸਿਸਟਮ ਹੈ, ਚੰਡੀਗੜ੍ਹ ਦੀ ਤਰਜ਼ ਤੇ ਰਹਿਣ ਵਾਲਾ, ਸੇਮ ਟੂ ਸੇਮ ਜੋ ਚੰਡੀਗੜ੍ਹ?
सेम टू सेम है, एज पर चंडीगढ़ सिस्टम होगा ये।
सर, जो ई चलाने के अलावा या तो उसके बाकी जो आप क्या इमरजेंसी सिस्टम, उसमें क्या क्या चीज़ें इंक्लूड और होगा क्या, मतलब किस तरह से लोगों को सर्व करेंगे?
उसके अलावा एक जो हमने सेंसर लगाए गए हैं, वो जो आपका क्लाइमेट का सारा डाटा है, एनवायरनमेंट का डाटा, वो भी हमें मालूम होगा और वहाँ डिस्प्ले भी हो जाएगा। ये पांच जगह पर इस तरह का हमने लगाए गए हैं शहर के अंदर। इसके अलावा पब्लिक एड्रेस सिस्टम्स हैं, जहाँ की हम कोई अगर कोई इमरजेंसी हमने कोई मैसेज पब्लिक को देना है, वो भी दिया जा सकता है।
तो लोगों को क्या मैसेज देना चाहते हैं आप? क्योंकि चंडीगढ़ से जब लोग निकलते हैं तो चालानों से जो है बिल्कुल दूर हो जाते हैं, रफ गाड़ी चलाते हैं, उन लोगों को क्या मैसेज देना?
हमारी तरफ से मैसेज यही है कि drive safe and be safe सड़कों के ऊपर।
सर, एक जो लास्ट था, जो इमरजेंसी जो इसमें कुछ पांच जगह इंक्लूड होगा, उसमें क्या पुश बटन वो किस तरह से काम करेगा और उसका मैसेज कहाँ जाएगा और क्या क्या बनेगा?
जो इमरजेंसी पुश बटन्स हैं, वो जब अगर कोई किसी को ज़रूरत पड़ती है, वो बटन प्रेस करने पर उसी जगह की सारी वीडियोस फोकस हो जाएंगी और वहीं का ही सारा जो रिकॉर्डिंग शुरू।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।